ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਆਸ ਕਰਦਾ ਕਿ ਤੁਸੀਂ ਵਧੀਆ ਹੋਵੋਗੇ। ਤੁਸੀਂ ਆਪਣੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਆਪਣੇ ਚੈਨਲ ਨੂੰ ਸਪੋਰਟ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਗੱਲ ਕਰਾਂਗੇ ਆਪਣੇ ਮਸ਼ਹੂਰ ਪੰਜਾਬ ਦੇ ਬਹੁਤ ਹੀ ਮਸ਼ਹੂਰ ਕਲਾਕਾਰ ਦਿਲਸਾਦ ਅਖਤਰ ਦੇ ਬਾਰੇ। ਦਿਲਸਾਦ ਅਖਤਰ
ਮਨ ਵਿੱਚ ਵਸਣਾ ਸੱਜਣਾ ਵੇ ਰਹਿਣਾ ਅੱਖੀਂ।
ਦਿਲ ਵਿੱਚ ਵਸਦਾ ਸੱਜਣਾ ਰਹਿਣਾ ਅੱਖੀਆਂ ਤੋਂ ਦੂਰ, ਇਹ ਗਾਣਾ ਬਹੁਤ ਜ਼ਿਆਦਾ ਮਸ਼ਹੂਰ ਹੈ ਇਸੇ ਅੱਜ ਵੀ ਤੁਹਾਨੂੰ ਪਤਾ ਇਹ ਗਾਣਾ ਹਾਲੇ ਵੀ ਲੋਕਾਂ ਦੇ ਦਿਲਾਂ ਵਿੱਚ ਸਮਾਇਆ ਹੋਇਆ ਹੈ। ਅਤੇ ਤੁਹਾਨੂੰ ਪਤਾ ਹੈ ਪੰਜਾਬੀ ਦਾ ਗਾਣਾ ਜੁੜੀ ਅਮਰ ਸਿੰਘ ਚਮਕੀਲਾ ਅਤੇ ਅਮਰਜੋਤ ਕੌਰ ਉੱਤੇ ਬਣੀ ਫਿਲਮ ਪਿਛਲੇ ਦਿਨੀਂ ਨੈੱਟਫਲਿਕਸ 'ਤੇ ਰਿਲੀਜ਼ ਹੋਈ ਆ। ਸਾਲ 1988 ਦੇ ਵਿੱਚ ਹਥਿਆਰਬੰਦ ਹਮਲਾਵਰਾਂ ਨੇ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਇਸ ਦੀ ਮੌਤ ਦੀ ਚਰਚਾ ਸਿੱਧੂ ਮੂਸੇਵਾਲੇ ਦੇ ਨਾਲ ਅਤੇ ਦਿਲਸਾਦ ਅਖਤਰ ਦਾ ਵੀ ਜ਼ਿਕਰ ਹੋ ਰਿਹਾ ਹੈ। ਹੁਣ ਆਪਾਂ ਗੱਲ ਕਰਾਂਗੇ ਦਿਲਸਾਦ ਅਖਤਰ ਦੇ ਜੀਵਨ ਦੇ ਬਾਰੇ। ਦਿਲਸਾਦ ਅਖਤਰ ਦਾ ਜਨਮ ਫਰੀਦਕੋਟ ਦੇ ਕਸਬੇ ਕੋਟਕਪੂਰਾ ਵਿੱਚ ਜਨਵਰੀ 1965 ਵਿੱਚ ਹੋਇਆ ਸੀ। ਦਿਲਸਾਦ ਨੇ ਆਪਣਾ ਗਾਇਕੀ ਦਾ ਸਫ਼ਰ, ਆਪਣੀ ਗਾਇਕੀ ਦੀ ਸ਼ੁਰੂਆਤ 1980 ਦੇ ਵਿੱਚ ਕੀਤੀ ਸੀ। ਦਿਲਸਾਦ ਦਾ ਗੀਤ ਦਿਲ ਵਿੱਚ ਵਸਦਾ ਸੱਜਣਾ ਰਹਿਣਾ ਅੱਖੀਆਂ ਤੋਂ ਦੂਰ, ਜੋ ਬਹੁਤ ਮਸ਼ਹੂਰ ਹੋਇਆ ਸੀ। ਦਿਲਸਾਦ ਦੀ ਪਹਿਲੀ ਕੈਸਟ 1981 ਵਿੱਚ ਰਿਲੀਜ਼ ਹੋਈ ਸੀ। ਦਿਲਸਾਦ ਅਖਤਰ ਨੂੰ 28 ਜਨਵਰੀ 1996 ਵਿੱਚ ਸਟੇਜ ਉੱਤੇ ਗਾਉਂਦਿਆਂ ਇੱਕ ਪੁਲਿਸ ਅਧਿਕਾਰੀ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ, ਜੋ ਪੇਸ਼ੇ ਤੋਂ DSP ਸਨ। ਇਹ ਘਟਨਾ ਗੁਰਦਾਸਪੁਰ ਜ਼ਿਲ੍ਹੇ ਦੇ ਡੇਰਾ ਬਾਬਾ ਨਾਨਕ ਕਸਬੇ ਵਿੱਚ ਪੈਂਦੇ ਸਿੰਘਪੁਰਾ ਪਿੰਡ ਵਿੱਚ ਵਾਪਰੀ ਸੀ। ਉਹ ਇੱਕ ਵਿਆਹ ਦੇ ਪ੍ਰੋਗਰਾਮ ਉੱਤੇ ਗਾ ਰਹੇ ਸਨ। ਮਾਰਨ ਵਾਲੇ ਪੁਲਿਸ ਅਧਿਕਾਰੀ ਨੇ ਸ਼ਰਾਬ ਪੀਤੀ ਹੋਈ ਸੀ। ਜਿਹੜੇ DSP ਨੇ ਦਿਲਸਾਦ ਦੇ ਗੋਲੀ ਮਾਰੀ ਸੀ, ਸਵਰਨ ਸਿੰਘ ਹੁੰਦਲ ਅਧਿਕਾਰੀ ਵਜੋਂ ਕੀਤੀ ਗਈ। DSP ਉਹਨਾਂ ਨੂੰ ਕਿਸੇ ਹੋਰ ਕਲਾਕਾਰ ਦੇ ਗੀਤ ਗਾਉਣ ਲਈ ਕਹਿ ਰਿਹਾ ਸੀ। ਜਦੋਂ ਦਿਲਸਾਦ ਨੇ ਮਨ੍ਹਾ ਕੀਤਾ ਤਾਂ ਉਸਨੇ ਆਪਣੇ ਮੁਲਾਜ਼ਮ ਕੋਲੋਂ AK-47 ਖੋਹ ਕੇ ਦਿਲਸਾਦ ਉੱਤੇ ਗੋਲੀਆਂ ਚਲਾ ਦਿੱਤੀਆਂ ਸਨ। ਇਸ ਦੇ ਬਾਅਦ 2008 'ਚ DSP ਨੇ ਦੇ ਉੱਪਰ ਬਹੁਤ ਜ਼ਿਆਦਾ ਕੇਸ ਸੀ, ਬਹੁਤ ਜ਼ਿਆਦਾ ਪ੍ਰੈਸ਼ਰ ਸੀ। ਦਿਲਸਾਦ ਦੇ ਅਖਤਰ ਦਾ ਕੇਸ ਚੱਲ ਰਿਹਾ ਸੀ ਅਤੇ ਉਹਨਾਂ ਨੇ ਵੀ, DSP ਨੇ ਵੀ ਆਪਣੇ ਗੋਲੀ ਮਾਰ ਕੇ ਇੱਕ ਮਤਲਬ ਸੁਸਾਈਡ ਕਰ ਲਿਆ ਸੀ, ਆਪਣੇ ਖੁਦਕੁਸ਼ੀ ਕਰ ਲਈ ਸੀ। ਦਿਲਸਾਦ ਨੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਗੀਤ ਗਾਏ, ਜੋ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਵਸੇ ਹੋਏ ਆ। ਅਤੇ ਦਿਲਸਾਦ ਅਖਤਰ ਵੀ ਤੁਹਾਨੂੰ ਪਤਾ 1980, 1988 ਅਤੇ 1984 ਪੰਜਾਬ ਦੇ ਵਿੱਚ ਬਹੁਤ ਮਾੜਾ ਰਿਹਾ। ਤੁਹਾਨੂੰ ਪਤਾ ਦਿੱਲੀ ਦੇ ਵਿੱਚ ਆਪਣੇ ਸਿੱਖਾਂ ਨਾਲ ਕਿੰਨੇ ਕਤਲੇਆਮ ਹੋਏ ਅਤੇ ਆਪਣੇ ਜੋ ਮਸ਼ਹੂਰ ਕਲਾਕਾਰ ਜੋ ਪੰਜਾਬੀ ਆਵਾਜ਼ ਨੂੰ ਅੱਗੇ ਲੈ ਕੇ ਆ ਰਹੇ ਸੀ, ਕਿਉਂਕਿ ਪੰਜਾਬ ਦੇ ਵਿੱਚ ਹੀ।
ਵਰਿੰਦਰ ਦਿਓਲ ਦੀ ਮੌਤ ਉਸੇ ਟਾਈਮਾਂ 'ਚ ਹੋਈ। ਵਰਿੰਦਰ ਦਿਓਲ ਜੋ ਵਧੀਆ ਐਕਟਰ ਸੀ, ਵਰਿੰਦਰ ਦਿਓਲ, ਅਮਰਜੋਤ ਚਮਕੀਲਾ, ਇਹ ਸਾਰੇ ਕਲਾਕਾਰਾਂ ਦੀ ਉਹਨਾਂ 1988, 80, 88 ਇੱਥੇ ਜੇ ਸਾਰਿਆਂ ਦੇ ਅਤੇ ਇੱਥੇ ਜੀ ਸਾਰਿਆਂ ਦੇ ਤੁਹਾਨੂੰ ਪਤਾ ਹੈ ਬਹੁਤ ਜ਼ਿਆਦਾ ਮੌਤ। ਅਤੇ ਅੱਜ ਵੀ ਪੰਜਾਬ ਦੇ ਵਿੱਚ ਉਹੀ ਹਾਲਾਤ ਬਣ ਰਹੇ ਆ। ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਫਿਰ ਤੋਂ ਉਹੀ ਹਾਲਾਤ ਅੱਗੇ ਆ ਰਹੇ ਆ, ਜੋ ਕਿ ਕਲਾਕਾਰ ਆਪਣਾ ਮਿਹਨਤ ਕਰਕੇ ਅੱਗੇ ਆਉਂਦਾ, ਜਾਂ ਤਾਂ ਉਹਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਅਤੇ ਜੇ ਉਹ ਧਮਕੀਆਂ ਦੀ ਪਰਵਾਹ ਨਹੀਂ ਕਰਦਾ ਤਾਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਅਤੇ ਅੱਜ ਵੀ ਫਿਰ ਤੋਂ ਹਾਲਾਤ ਪਹਿਲਾਂ ਵਾਲੇ ਚੱਲ ਰਹੇ ਆ। ਜੇ ਕੋਈ ਪੰਜਾਬੀ ਬੋਲੀ ਦਾ ਮੁੱਦਾ ਚੱਕਦਾ ਜਾਂ ਕੋਈ ਹੋਰ ਚੱਕਦਾ, ਉਹਦੀ ਆਵਾਜ਼ ਨੂੰ ਦਬਾ ਦਿੱਤਾ ਜਾਂਦਾ ਹੈ। ਅਤੇ ਦੋਸਤੋ, ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਤੇ ਅਗਲੀ ਵੀਡੀਓ ਆਪਾਂ ਮਾਣਕ, ਸੁਰਿੰਦਰ ਸਿੰਦਾ ਅਤੇ ਹਾਕਮ ਬਖਤੜੀ ਵਾਲਾ, ਇਹਨਾਂ ਸਾਰਿਆਂ ਦੇ ਜੀਵਨ ਬਾਰੇ ਤੁਹਾਨੂੰ ਦੱਸਾਂਗੇ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ। ਅਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।